ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ ਨਿਰਪੱਖ ਆਵਾਜ਼। ਪੰਜਾਬ ਦੇ ਸੀਐਮ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਬਿੰਦ ਕੇਜਰੀਵਾਲ ਅੱਜ ਲੁਧਿਆਣਾ ਵਿਖੇ ਪਹੁੰਚੇ। ਲੁਧਿਆਣਾ ਦੇ ਜਵਾਹਰ ਕੇ ਨਗਰ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਜਨਤਾ ਨੂੰ ਸੰਬੋਧਨ ਕੀਤਾ ਗਿਆ। ਤਾਂ ਜਨਤਾ ਦੀਆਂ ਜੋ ਮੁਸ਼ਕਲਾਂ ਉਹਨਾਂ ਵੱਲੋਂ ਸੁਣੀਆਂ ਗਈਆਂ, ਤਾਂ ਅਰਬਿੰਦ ਕੇਜਰੀਵਾਲ ਵੱਲੋਂ ਜੋ ਭਾਸ਼ਣ ਦਿੱਤੇ ਗਏ, ਉਹਨਾਂ ਦੇ ਭਾਸ਼ਣਾਂ ਤੋਂ ਵਿਰੋਧੀ ਧਿਰ ਕਾਫੀ ਹੱਦ ਤੱਕ ਖਫਾ ਨਜ਼ਰ ਆ ਰਹੇ ਹਨ। ਖਫਾ ਇੰਨੇ ਕੁ ਹੋ ਗਏ ਕਿ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਵੱਲੋਂ ਅਰਬਿੰਦ ਕੇਜਰੀਵਾਲ ਦੁਆਰਾ ਦਿੱਤੇ ਗਏ ਭਾਸ਼ਣਾਂ ਦੀ ਇੱਕ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਤੁਸੀਂ ਵੀ ਸੁਣਿਓ ਇਹ ਕਿਹੜੇ ਜਿਹੜੇ ਕਿ ਅਰਬਿੰਦ ਕੇਜਰੀਵਾਲ ਵੱਲੋਂ ਇਹ ਗੱਲਾਂ ਕਹਿ ਦਿੱਤੀਆਂ ਗਈਆਂ, ਜਿਸ ਤੋਂ ਜਿਹੜਾ ਕਿ ਵਿਰੋਧੀ ਧਿਰ ਇੰਨੇ ਖਫਾ ਹੋ ਗਏ।
अगर इनको जिता के भेजोगे, ये सारे अफसरों को आपके बीच में लाके आपके छोटे से छोटे काम भी करा के जाएंगे, बड़े से बड़े काम भी करा के जाएंगे। और अगर आपने कांग्रेस और बीजेपी वालों को जिता दिया, उनकी तो चलेगी नहीं, क्योंकि सरकार तो आम आदमी पार्टी की है, तो वो तो कोई काम करा नहीं सकते। वो तो बस लड़ेंगे विधानसभा के अंदर बैठ के, मान साहब को गालियां देंगे, बड़ी अच्छी अच्छी गालियां देंगे और काम आपके सारे रुक जाएंगे, काम नहीं हो पाएंगे आपके।
ਤੁਹਾਡਾ ਇਹਨਾਂ ਭਾਸ਼ਣਾਂ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ ਨਿਰਪੱਖ ਆਵਾਜ਼।